ਵੀ ਸਾਡਾ ਪਵਨ ਕੁਮਾਰ ਜੀ ਇੱਦਾਂ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ, ਸਰਕਾਰ ਦੀ ਅਣਦੇਖੀ ਕਾਰਨ ਉਹਨਾਂ ਦੀ ਮੌਤ ਹੋ ਗਈ ਆ। ਹਾਂ, ਵੀ 5 ਲੱਖ ਵਾਲਾ ਕਾਰਡ ਜਿਹੜਾ ਬਣਾਇਆ ਗਿਆ, ਪਹਿਲੀ ਗੱਲ ਤਾਂ ਡਿਸੇਬਲ ਲਈ ਤਾਂ ਹੈ ਹੀ ਨਹੀਂ ਮੈਡੀਕਲ ਸਹੂਲਤ ਕੋਈ, ਉਹ ਤਾਂ ਆਮ ਵਰਗ ਲਈ ਆ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਕੋਟਕਪੂਰਾ ਵਿਖੇ ਕਿਲ੍ਹਾ ਸਾਹਿਬ ਗੁਰਦੁਆਰਾ ਪਾਤਸ਼ਾਹੀ ਦਸਵੀਂ ਨਿਹੰਗਾ ਸਿੰਘਾਂ ਦੀ ਛਾਉਣੀ ਦੇ ਵਿੱਚ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਮਿੱਤਰ ਸ੍ਰੀ ਪਵਨ ਕੁਮਾਰ ਜੀ, ਜੋ ਅਕਾਲ ਚਲਾਣਾ ਕਰ ਗਏ ਸਨ, ਅੱਜ ਅਸੀਂ ਉਹਨਾਂ ਦੇ ਭੋਗ ਤੇ ਇਕੱਠੇ ਹੋਏ ਸੀ। ਇੱਥੇ ਮੇਰੇ ਸਾਥੀ ਸਾਰੇ ਵੱਖ-ਵੱਖ ਜ਼ਿਲ੍ਹਿਆਂ ਚੋਂ ਪਹੁੰਚੇ ਹੋਏ ਨੇ। ਅੱਜ ਅਸੀਂ ਇੱਥੇ ਇੱਕ ਥੋੜ੍ਹਾ ਜਿਹਾ ਸਰਕਾਰ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅੱਜ ਸਾਡੇ ਜੋ ਅਸੀਂ ਭੋਗ ਤੇ ਆਏ ਹਾਂ, ਸਾਡੇ ਪਵਨ ਕੁਮਾਰ ਜੀ ਤੁਸੀਂ ਸ਼ਹੀਦ ਕੀਤੇ ਆ। ਅਸੀਂ ਇਹ ਮੰਨਦੇ ਹਾਂ ਕਿ ਜਿਹੜੀ ਅੱਜ ਉਹਨਾਂ ਦੀ ਮੌਤ ਹੋਈ ਆ, ਉਹਦੇ ਜ਼ਿੰਮੇਵਾਰ ਤੁਸੀਂ ਆ, ਪ੍ਰਸ਼ਾਸਨ ਆ, ਪੰਜਾਬ ਸਰਕਾਰ ਆ ਉਹਦੀ ਜ਼ਿੰਮੇਵਾਰ, ਕਿਉਂਕਿ ਉਹਨਾਂ ਨੂੰ ਥੋੜ੍ਹੀ ਜਿਹੀ ਠੰਡ ਲੱਗੀ ਸੀ, ਠੰਡ ਕਾਰਨ ਉਹਨਾਂ ਨੂੰ ਇਨਫੈਕਸ਼ਨ ਹੋ ਗਈ। ਇਨਫੈਕਸ਼ਨ ਹੋਣ ਤੋਂ ਬਾਅਦ ਉਹਨਾਂ ਨੂੰ ਅਸੀਂ ਆਪਣੇ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਸਾਰੇ ਪਰਿਵਾਰ ਨੇ। ਉਸ ਤੋਂ ਬਾਅਦ ਜਾ ਕੇ ਜਿਹੜਾ ਤੁਸੀਂ ਇੱਕ ਕਾਰਡ ਬਣਾਉਣੇ ਆ ਬੰਦੇ ਦਾ, ਜਿਹੜਾ ਕਿ ਤੁਸੀਂ ਕਹਿੰਦੇ ਆ ਇਲਾਜ ਫ੍ਰੀ ਆ, ਇਹ ਤੁਹਾਡੇ ਜਿਹੜੇ ਇਹਨਾਂ ਗੱਲਾਂ ਦੀ ਨਾ ਜਿਹੜੀਆਂ ਝੂਠੀਆਂ ਤੁਸੀਂ ਅਫਵਾਹਾਂ ਫੈਲਾਉਣੇ ਆ, ਜੋ ਤੁਸੀਂ ਕਾਰਡ ਤੁਸੀਂ ਬਣਾਉਣੇ ਆ, ਉਹਦੇ ਵਿੱਚ ਸਾਡੇ ਨਾਲ ਤੁਸੀਂ ਡਾਇਰੈਕਟ ਧਰੋਹ ਕਰਦੇ ਆ। ਅੱਜ ਅਸੀਂ ਇਹ ਮੰਨਦੇ ਆ ਕਿ ਸ੍ਰੀ ਪਵਨ ਕੁਮਾਰ ਜੀ ਸ਼ਹੀਦ ਕੀਤੇ ਆ ਤੁਸੀਂ ਸਾਡੇ ਜਾਣ ਬੁੱਝ ਕੇ, ਕਿਉਂਕਿ ਤੁਸੀਂ ਇਲਾਜ ਦੇ ਨਾਂ ਤੇ ਜੋ ਵੱਡੇ ਵੱਡੇ ਕਾਰਡ ਬਣਾ ਕੇ ਦਿੰਦੇ ਆ, ਪਰਿਵਾਰ ਸੋਚਦਾ ਵੀ ਅਸੀਂ ਆਪਦੇ ਜਿਹੜਾ ਸਾਡਾ ਮਰੀਜ਼ ਆ, ਅਸੀਂ ਉਹਨੂੰ ਮੈਡੀਕਲ ਕਾਲਜ ਦੇ ਵਿੱਚ ਲੈ ਕੇ ਜਾਂਦੇ ਆ, ਕਿਉਂਕਿ ਉਨੀ ਗੁੰਜਾਇਸ਼ ਨਹੀਂ ਹੁੰਦੀ ਪਰਿਵਾਰ ਕੋਲੇ ਕਿਸੇ ਦਾ ਵੀ ਇਲਾਜ ਕਰਵਾਉਣ ਦੀ। ਜਦੋਂ ਤੁਸੀਂ ਇਲਾਜ ਨਹੀਂ ਕਰਨਾ ਤੇ ਕਾਰਡ ਤੁਸੀਂ ਕਿਉਂ ਫ੍ਰੀ ਫ੍ਰੀ ਕਰਕੇ ਤੁਸੀਂ ਢੰਡੋਰਾ ਪਿੱਟਦੇ ਆ? ਜਦੋਂ ਉਹਨਾਂ ਨੇ ਕਾਰਡ ਕੱਢ ਕੇ ਦਿਖਾਇਆ ਸ਼੍ਰੀ ਪਵਨ ਕੁਮਾਰ ਜੀ ਦਾ ਉਹਨਾਂ ਦੇ ਪਰਿਵਾਰ ਨੇ, ਤਾਂ ਤੁਹਾਡੇ ਜਿਹੜੇ ਅਧਿਕਾਰੀ ਆ ਉੱਥੇ ਬੈਠੇ ਮੈਡੀਕਲ ਕਾਲਜ ਦੇ ਵਿੱਚ, ਉਹ ਕਾਰਡ ਨਹੀਂ ਚਲਾਇਆ ਉਹਨਾਂ ਨੇ। ਅਸੀਂ ਇਹ ਮੰਨਦੇ ਆ ਉਹਨਾਂ ਨੇ ਮਨਾ ਕਰਤਾ। ਬਹੁਤ ਪਰਿਵਾਰ ਨੇ ਮਿੰਨਤ ਤਰਲੇ ਕੀਤੇ। ਜਦੋਂ ਤੱਕ ਅਸੀਂ ਹੋਂਦ ਦੇ ਵਿੱਚ ਆਏ, ਅਸੀਂ ਸਾਡੀ ਜਿਹੜੀ ਯੂਨੀਅਨ ਦੇ ਬੰਦੇ ਸੀ ਉੱਥੇ ਇਕੱਠੇ ਹੋਏ ਨੁਮਾਇੰਦੇ ਸ਼੍ਰੀ ਪਵਨ ਕੁਮਾਰ ਜੀ ਦਾ ਪਤਾ ਲੈਣ ਵਾਸਤੇ, ਉਦੋਂ ਨੂੰ ਸਾਡਾ ਬੰਦਾ ਜ਼ਿੰਦਗੀ ਦੀ ਜੰਗ ਹਾਰ ਚੁੱਕਿਆ ਸੀ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ। ਜਿਹੜੇ ਤੁਸੀਂ ਝੂਠੇ ਵਾਅਦੇ ਲੋਕਾਂ ਨਾਲ ਕਰਦੇ ਆ, ਅਪਾਹਜ ਲੋਕਾਂ ਨਾਲ ਕਰਦੇ ਆ, ਦਿਵਿਆਂਗ ਲੋਕਾਂ ਨਾਲ ਕਰਦੇ ਆ, ਉਹਦਾ ਸਾਨੂੰ ਇਨਸਾਫ ਦਿਓ। ਜਦੋਂ ਸਾਡੇ UDID card ਨੂੰ ਤੁਸੀਂ ਮਾਨਤਾ ਨਹੀਂ ਦਿੰਦੇ, ਤਾਂ ਉਹਨੂੰ ਪੰਜਾਬ ਸਰਕਾਰ ਨੇ ਜਾਂ ਸੈਂਟਰ ਸਰਕਾਰ ਨੇ ਕਿਉਂ ਬਣਾਇਆ? ਕਾਹਦੇ ਵਾਸਤੇ ਸਾਡੇ ਜੇਬਾਂ ਦੇ ਵਿੱਚ ਇਹ ਭਾਰ ਰੱਖਿਆ ਗਾ? ਸਾਨੂੰ ਗੱਡੀ ਦੇ ਕਿਰਾਏ ਵਾਸਤੇ ਅਲੱਗ ਕਾਰਡ ਬਣਾਉਣਾ ਪੈਂਦਾ, ਬੱਸਾਂ ਦੇ ਕਿਰਾਏ ਵਾਸਤੇ ਸਾਨੂੰ ਅਲੱਗ ਕਾਰਡ ਬਣਾਉਣਾ ਪੈਂਦਾ, ਇਲਾਜ ਕਰਾਉਣ ਵਾਸਤੇ ਅਲੱਗ ਕਾਰਡ ਬਣਾਉਣਾ ਪੈਂਦਾ, ਰਾਸ਼ਨ ਲੈਣ ਵਾਸਤੇ ਸਾਨੂੰ ਅਲੱਗ ਕਾਰਡ ਬਣਾਉਣਾ। ਜਦੋਂ ਤੁਸੀਂ ਇਲਾਜ ਕਰਨਾ ਹੀ ਨਹੀਂ, ਤਾਂ ਫਿਰ ਉਹ ਜਿਹੜੇ ਕਾਰਡ ਬਣਾ ਕੇ ਸਾਡੀ ਜੇਬਾਂ ਦੇ ਵਿੱਚ ਕਿਉਂ ਪਾਏ ਆ? ਤੁਸੀਂ ਸਰਕਾਰ ਪੂਰੀ ਅਣਗਹਿਲੀ ਕਰਦੀ ਆ। ਸਾਡਾ ਬਹੁਤ ਹੀ ਯੋਧਾ ਸਾਥੀ ਅਪੰਗ ਵਿਅਕਤੀ ਸ਼੍ਰੀ ਪਵਨ ਕੁਮਾਰ ਜੀ ਤੁਸੀਂ ਸ਼ਹੀਦ ਕੀਤਾ, ਉਹਦੀ ਮੌਤ ਦੇ ਜ਼ਿੰਮੇਵਾਰ ਤੁਸੀਂ ਆ, ਪੰਜਾਬ ਸਰਕਾਰ, ਸ੍ਰੀ ਭਗਵੰਤ ਸਿੰਘ ਜੀ ਮਾਨ ਸਾਹਿਬ ਉਹਦੇ ਜ਼ਿੰਮੇਵਾਰ ਆ। ਸਾਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ।
ਹਾਂਜੀ, ਸਾਰੇ ਦਿਵਿਆਂਗ ਵਰਗ ਨੂੰ ਤੇ ਆਮ ਵਰਗ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੱਖਾ ਸਿੰਘ ਸੰਗਰ ਬਠਿੰਡਾ, ਦਿਵਿਆਂਗ ਵਰਗ ਤੋਂ। ਸੋ ਬਾਈ ਜੀ, ਜਿਹੜਾ ਅੱਜ ਇੰਨੇ ਸਾਡੇ ਦਿਵਿਆਂਗ ਭੈਣ ਭਰਾ ਇਕੱਠੇ ਹੋਏ ਆ, ਇਹ ਸਾਰੇ ਤੁਹਾਨੂੰ ਮੈਂ ਦੱਸ ਦਿਆਂ ਕਿ ਸਾਡੇ ਜੋ ਪਵਨ ਕੁਮਾਰ ਕੋਟਕਪੂਰਾ ਤੋਂ ਸਨ, ਇੱਕ ਆਗੂ ਸਨ ਦਿਵਿਆਂਗ ਵਰਗ ਦੇ, ਜੋ ਬੜੇ ਲੰਬੇ ਸਮੇਂ ਤੋਂ ਦਿਵਿਆਂਗ ਵਰਗ ਵਾਸਤੇ ਲੜਾਈ ਲੜ ਰਹੇ ਸਨ ਔਰ ਉਹਨਾਂ ਲੜਾਈਆਂ ਨੂੰ ਲੜਦੇ ਲੜਦੇ ਹੀ ਇੱਕ ਦਿਵਿਆਂਗ ਜਿਹੜਾ ਵਿਅਕਤੀ ਹੈ, ਉਹ ਸਾਰੇ ਜਾਣਦੇ ਆ ਵੀ ਉਹਦੀ ਸ਼ਮਤਾ ਕਿੰਨੀ ਕੁ ਹੁੰਦੀ ਹੈ। ਠੰਡਾ ਧੁੱਪਾਂ ਉਹਨਾਂ ਨੇ ਝੱਲੀਆਂ ਆਪਦੇ ਸਰੀਰ ਤੇ, ਬਿਮਾਰੀਆਂ ਦਾ ਸ਼ਿਕਾਰ ਹੋਏ ਔਰ ਹੁਣ ਵੀ 3 ਦਸੰਬਰ ਨੂੰ ਜਿਹੜਾ ਪ੍ਰੋਟੈਸਟ ਕੀਤਾ ਗਿਆ ਸੀਗਾ, ਉਹਦੇ ਵਿੱਚ ਵੀ ਉਹਨਾਂ ਨੇ ਹਿੱਸਾ ਲੈਣ ਵਾਸਤੇ ਉਹਨਾਂ ਨੇ ਜਿਹੜੀਆਂ ਤਿਆਰੀਆਂ ਕੀਤੀਆਂ ਸੀ ਠੰਡ ਦੇ ਵਿੱਚ ਧੁੱਪਾਂ ਝੱਲ ਝੱਲ ਕੇ, ਔਰ ਉਸੇ ਬਿਮਾਰੀ ਦਾ ਸ਼ਿਕਾਰ ਜਿਹੜਾ ਉਹਨਾਂ ਦਾ ਸਰੀਰਕ ਸ਼ਮਤਾ ਜਿਹੜੀ ਉਹ ਇੰਨੀ ਕੁ ਜਿਹੜੀ ਕਮਜ਼ੋਰ ਹੋ ਚੁੱਕੀ ਸੀ, ਜਿਹੜਾ ਉਹ ਹਸਪੀਟਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਾਉਣਾ ਪਿਆ ਉਹਨਾਂ ਦੇ ਪਰਿਵਾਰ ਕੰਨੀਓ ਔਰ ਜਥੇਬੰਦੀ ਕੰਨੀਓ। ਉਹ ਸਾਥੀਓ, ਮੈਂ ਦੱਸ ਦਿਆਂ ਕਿ ਉਸ ਹਸਪੀਟਲ ਜਿਹੜੇ ਵਿੱਚ ਉਹ ਦਾਖਲ ਸਨ, ਇੰਨੀ ਕੁ ਅਣਗਹਿਲੀ ਉਹਨਾਂ ਵੱਲੋਂ ਕੀਤੀ ਗਈ, ਉਹਨਾਂ ਨੂੰ ਜਿਹੜਾ ਵੈਂਟੀਲੇਟਰ ਤੇ ਉੱਦਾਂ ਹੀ ਪਾ ਕੇ ਜਿਹੜਾ ਹੈਗਾ ਉਹਨਾਂ ਨੂੰ ਝੂਠਾ ਜਿਹੜਾ ਹੈਗਾ ਪਰਿਵਾਰ ਨੂੰ ਝੂਠੇ ਦਿਲਾਸੇ ਦੇ ਕੇ ਜਿਹੜਾ ਉਹ ਰੱਖਿਆ ਗਿਆ ਕਿ ਉਹ ਜਿਉਂਦਾ, ਔਰ ਉਹਨਾਂ ਤੋਂ ਜਿਹੜਾ ਫੀਸ ਹੈ ਜਿਹੜੀ ਉਹ ਪੂਰੀ ਭਰਵਾਈ ਗਈ, ਪੈਸਾ ਉਹਨਾਂ ਤੋਂ ਭਰਵਾਇਆ ਗਿਆ ਹਸਪੀਟਲ ਦੇ ਵਿੱਚ ਔਰ ਬਕਾਇਦਾ ਲਿਖ ਕੇ ਲਾਇਆ ਗਿਆ, ਜਿਹੜਾ ਹਸਪੀਟਲ ਬਠਿੰਡੇ ਆ, ਪ੍ਰੈਗਮਾ ਹਸਪੀਟਲ ਹੈ, ਉਹਦੇ ਵਿੱਚ ਲਾਇਆ ਗਿਆ ਹੈ ਕਿ ਜਿਹੜਾ ਹੈਲਥ ਕਾਰਡ ਆ ਉਹ ਚੱਲੇਗਾ, ਪਰ ਉਹਨਾਂ ਦਾ ਉਹ ਜਿਹੜਾ ਕਾਰਡ ਆ, ਹੈਲਥ ਕਾਰਡ ਆ, ਉਹ ਚਲਾਇਆ ਨਹੀਂ ਗਿਆ ਉਸ ਹਸਪਤਾਲ ਦੇ ਵਿੱਚ। ਤਾਂ ਫਿਰ ਉਹ ਬਣਾਏ ਕਾਹਦੇ ਵਾਸਤੇ ਆ? ਇੱਕ ਦਿਵਿਆਂਗ ਵਿਅਕਤੀ ਦਾ ਉਹਦੇ ਕੋਲੇ ਕੋਈ ਕਮਾਈ ਦਾ ਸਾਧਨ ਨਹੀਂ ਹੈ, ਨਾ ਕੋਈ ਉਹਦੇ ਕੋਲੇ ਪੈਸਾ, ਫਿਰ ਉਹ ਆਪਣਾ ਇਲਾਜ ਕਿਵੇਂ ਕਰਾਵੇਗਾ? ਸੋ ਇੱਕ ਤਾਂ ਇਹ ਅਣਗਹਿਲੀ ਮੈਂ ਜਿਹੜਾ ਹੈਗਾ ਸਾਰੇ ਸਮਾਜ ਨੂੰ ਦੱਸ ਦਿਆਂ ਕਿ ਸਰਕਾਰਾਂ ਦੀ ਦੇਖ ਲਓ, ਐਡੀ ਵੱਡੀ ਅਣਗਹਿਲੀ ਹੈ, ਕਾਰਡ ਬਣਾ ਕੇ, ਹੈਲਥ ਕਾਰਡ ਬਣਾ ਕੇ ਉਹਨਾਂ ਦਾ ਚਲਾਇਆ ਨਹੀਂ ਜਾ ਰਿਹਾ। ਤੇ ਪਤਾ ਨਹੀਂ ਉਹ ਪਰਿਵਾਰ ਨੇ, ਸਾਡੀ ਜਥੇਬੰਦੀ ਨੂੰ ਕਿਵੇਂ ਅਸੀਂ ਇਕੱਠੇ ਕਰਕੇ ਉਹਨਾਂ ਦਾ ਜਿਹੜਾ ਹੈਗਾ ਇਸ ਤਰ੍ਹਾਂ ਇਹਨਾਂ ਨੂੰ ਸਿਚੁਏਸ਼ਨ ਦੇ ਵਿੱਚੋਂ ਕੱਢਿਆ ਗਿਆ। ਸੋ ਮੈਂ ਇਹੀ ਜਿਹੜਾ ਸਾਰੇ ਵਰਗ ਨੂੰ, ਭਾਵੇਂ ਉਹ ਆਮ ਵਰਗ ਹੈ ਭਾਵੇਂ ਦਿਵਿਆਂਗ ਵਰਗ ਹੈ, ਇਹ ਮੈਸੇਜ ਦੇਣਾ ਚਾਹੁੰਦਾ ਵੀ ਜੇਕਰ ਇਹ ਕਾਰਡ ਨਹੀਂ ਚੱਲਦੇ ਤਾਂ ਫਿਰ ਇਹਨਾਂ ਨੂੰ ਬਣਾਏ ਵੀ ਨਾ ਜਾਣ, ਫਿਰ ਸਿੱਧਾ ਹੀ ਸਰਕਾਰ ਨਾ ਕਰ ਦੇ। ਇਹ ਸਰਕਾਰਾਂ ਦੀ ਨਲਾਇਕੀ ਹੈ। ਸੋ ਇਸ ਤਰ੍ਹਾਂ ਜਿਹੜੇ ਸਾਡੇ ਗਰੀਬ ਭੈਣ ਭਰਾ ਜਾਂ ਦਿਵਿਆਂਗ ਭੈਣ ਭਰਾ ਜਿਹੜੇ ਉਹ ਬਿਮਾਰੀਆਂ ਦੀ ਭੇਟ ਚੜ੍ਹਦੇ ਆ, ਉਹ ਅੱਗੇ ਤੋਂ ਨਾ ਚੜ੍ਹਨ। ਸੋ ਇਹ ਸਰਕਾਰ ਇਸ ਤੋਂ ਗੁਰੇਜ਼ ਕਰੇ, ਇਸ ਦੀ ਸਾਰੀ ਜ਼ਿੰਮੇਵਾਰੀ ਅਸੀਂ ਸਰਕਾਰ ਨੂੰ ਦਿੰਦੇ ਹਾਂ। ਉਹਨਾਂ ਦਾ ਹੈਲਥ ਕਾਰਡ ਨਹੀਂ ਚਲਾਇਆ ਗਿਆ, ਸਭ ਤੋਂ ਵੱਡੀ ਅਣਗਹਿਲੀ ਤਾਂ ਇਹ ਹੈ, ਤਾਂ ਉਹਨਾਂ ਦੀ ਡੈਥ ਹੋਈ। ਔਰ ਉਹ ਪ੍ਰੋਟੈਸਟ ਕਰਦੇ ਕਰਦੇ ਦਿਵਿਆਂਗ ਵਰਗ ਵਾਸਤੇ, ਆਪਣੀਆਂ ਮੰਗਾਂ ਵਾਸਤੇ ਕਰਦੇ ਕਰਦੇ ਬਿਮਾਰੀਆਂ ਦਾ ਸ਼ਿਕਾਰ ਹੋਏ, ਇਹ ਅਣਗਹਿਲੀ ਸਰਕਾਰ ਦੀ ਹੋਈ। ਜੇ ਸਰਕਾਰ ਮੰਗਾਂ ਪੂਰੀਆਂ ਕਰਦੀ ਸਾਡੀਆਂ, ਜਿਹੜੇ ਦਿਵਿਆਂਗ ਵਰਗ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਸੜਕਾਂ ਤੇ ਮਰਨ ਤੇ ਮਜਬੂਰ ਨਾ ਕਰਦੀ, ਪ੍ਰੋਟੈਸਟ ਨਾ ਕਰਨੇ ਪੈਂਦੇ, ਤਾਂ ਅੱਜ ਪਵਨ ਕੁਮਾਰ ਜੀ ਸਾਡੇ ਵਿੱਚ ਹੁੰਦੇ। ਕਿਉਂ ਉਹ ਪ੍ਰੋਟੈਸਟ ਕਰਦੇ, ਕਿਉਂ ਬਿਮਾਰੀਆਂ ਸ਼ਿਕਾਰ ਹੁੰਦੇ? ਸੋ ਮੈਂ ਜਿਹੜਾ ਹੈਗਾ ਸਰਕਾਰ ਨੂੰ ਇਹ ਮੈਸੇਜ ਇਹ ਦੇਣ ਲੱਗਿਆ ਹੁਣ ਕਿ ਜੇਕਰ ਦਿਵਿਆਂਗ ਵਰਗਾਂ ਨੂੰ ਐਸਾ ਤਰ੍ਹਾਂ ਤੰਗ ਕੀਤਾ ਜਾਵੇਗਾ ਜਾਂ ਗਰੀਬ ਵਰਗ ਨੂੰ ਇਸ ਤਰ੍ਹਾਂ ਤੰਗ ਕੀਤਾ ਜਾਏਗਾ ਤਾਂ ਬਹੁਤ ਵੱਡਾ ਹਰਜਾਨਾ ਇਹ ਸਰਕਾਰ ਨੂੰ ਭੁਗਤਣਾ ਪਵੇਗਾ। ਔਰ ਹੁਣ ਇਹ ਉਹ ਵਰਗ ਨਹੀਂ ਰਿਹਾ ਕਮਜ਼ੋਰ ਵਰਗ, ਸਾਡੇ 'ਚ ਵੀ ਜਿਗਰ ਹੈ, ਅਸੀਂ ਕਰ ਸਕਦੇ ਹਾਂ। ਅਗਰ ਅਸੀਂ ਲੜ ਨਹੀਂ ਸਕਦੇ, ਮਰ ਤਾਂ ਸਕਦੇ ਹਾਂ।
ਤਾਂ ਸਾਡੀ ਮੌਤ ਦੀ ਜ਼ਿੰਮੇਵਾਰ ਇਹ ਸਰਕਾਰ ਹੋਵੇਗੀ। ਅਸੀਂ ਸੜਕਾਂ ਤੇ ਲਿਟ ਲਿਟ ਕੇ ਅਗਰ ਉਹ, ਜਿਵੇਂ ਮੈਂ ਤੁਹਾਨੂੰ ਦੱਸ ਦਿਆਂ, ਅਗਰ ਆਡੀਓ ਲੰਬੀ ਹੋ ਜੂਗੀ ਵੀਡੀਓ, ਕਿ ਜੇਕਰ ਅਸੀਂ ਸਾਹਮਣੇ ਕਿਸੇ ਨਾਲ ਲੜ ਨਹੀਂ ਸਕਦੇ, ਉਹਦੀ ਇੱਕ ਗੋਲੀ ਤਾਂ ਘਟਾ ਸਕਦੇ ਹਾਂ, ਤਾਂ ਐਸੇ ਨੀਤੀ ਨਾਲ ਅਸੀਂ ਉਤਰਾਂਗੇ ਔਰ ਸਰਕਾਰ ਨਾਲ ਪੂਰਾ ਆਡਾ ਲਵਾਂਗੇ। ਅਗਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਸੰਘਰਸ਼, ਪ੍ਰੋਟੈਸਟ ਕੀਤਾ ਜਾਏਗਾ, ਜਿਨ੍ਹਾਂ ਸਰਕਾਰ ਦੇ ਕੰਨ ਵੀ ਖੋਲ੍ਹੇ ਜਾਣਗੇ ਔਰ ਉਹਨਾਂ ਨਾਲ ਪੂਰਾ ਆਡਾ ਲਿਆ ਜਾਵੇਗਾ ਔਰ ਆਪਣੇ ਦਿਵਿਆਂਗ ਵਰਗ ਨੂੰ ਜਿਹੜਾ ਹੈਗਾ ਇੱਜ਼ਤ ਦੀ ਜ਼ਿੰਦਗੀ ਔਰ ਜਿਹੜੀ ਉਹਨਾਂ ਨੂੰ ਮਾਨ ਸਨਮਾਨ ਦਿਵਾਉਣ ਦੇ ਵਿੱਚ ਉਹ ਸਰਕਾਰ ਨਾਲ ਅਸੀਂ ਲੜਨ ਤੋਂ ਵੀ ਗੁਰੇਜ਼ ਨਹੀਂ ਕਰਾਂਗੇ ਔਰ ਜਾਨ ਦੇਣ ਤੋਂ ਵੀ ਗੁਰੇਜ਼ ਨਹੀਂ ਕਰਾਂਗੇ।
ਸਾਥੀਓ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਖੜ੍ਹੇ ਹਾਂ ਕੋਟਕਪੂਰਾ ਗੁਰਦੁਆਰਾ ਸਾਹਿਬ। ਤੁਹਾਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਸਾਡੇ ਸਤਿਕਾਰਯੋਗ ਵੀਰ ਪਵਨ ਕੁਮਾਰ ਜੀ, ਜੋ ਦੋਨਾਂ ਲੱਤਾਂ ਤੋਂ 100% ਹੈਂਡੀਕੈਪਟ ਸਨ, ਉਹਨਾਂ ਦੀ ਮੌਤ ਹੋ ਗਈ ਸੀ ਪ੍ਰਸ਼ਾਸਨ ਦੀ ਅਣਗਹਿਲੀ ਤੇ ਸਰਕਾਰ ਦੀ ਅਣਦੇਖੀ ਕਾਰਨ। ਅਸੀਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਇੱਕ ਚੇਤਾਵਨੀ ਦਿੰਦੇ ਹਾਂ ਕਿ ਸਰਕਾਰ ਦੇ ਵੀਰ ਪਵਨ ਕੁਮਾਰ ਜੀ ਦੀ ਮੌਤ ਮੌਜੂਦਾ ਸਰਕਾਰ ਦੇ ਮੂੰਹ ਤੇ ਇੱਕ ਤਮਾਚਾ ਹੈ। ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਆ ਕਿ ਅਸੀਂ ਗਰੀਬ ਵਰਗ ਲਈ ਇਹ ਸਹੂਲਤਾਂ ਦੇ ਰਹੇ ਹਾਂ, ਅਪਾਹਜ ਵਰਗ ਨੂੰ ਇਹ ਸਹੂਲਤਾਂ ਦੇ ਰਹੇ ਹਾਂ, ਲੱਖ ਲਾਹਨਤਾਂ ਤੁਹਾਡੀਆਂ ਸਰਕਾਰਾਂ ਤੇ। ਜੇਕਰ ਪਵਨ ਕੁਮਾਰ ਅੱਜ ਸਾਡੇ ਵਿੱਚ ਮੌਜੂਦ ਨਹੀਂ, ਸਾਡਾ ਹੈਂਡੀਕੈਪਟ ਭਰਾ, ਤਾਂ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ। ਕਾਰਨ ਕੀ? ਦਿਵਿਆਂਗ ਵਰਗ ਦਾ ਮੈਡੀਕਲ ਫ੍ਰੀ ਨਹੀਂ, ਉਹਦੇ ਲਈ ਐਜੂਕੇਸ਼ਨ ਫ੍ਰੀ ਨਹੀਂ, ਉਹਦੇ ਲਈ ਰੁਜ਼ਗਾਰ ਨਹੀਂ। ਸਾਡਾ ਵੀਰ ਪਵਨ ਕੁਮਾਰ ਜੀ ਬਿਮਾਰ ਹੋਇਆ, ਜੇਕਰ ਉਹਦਾ ਮੈਡੀਕਲ ਫ੍ਰੀ ਹੁੰਦਾ ਤਾਂ ਉਹ ਸਮੇਂ ਸਿਰ ਉਹਦਾ ਟਰੀਟਮੈਂਟ ਸਹੀ ਹੁੰਦਾ ਤਾਂ ਅੱਜ ਪਵਨ ਕੁਮਾਰ ਜੀ ਸਾਡੇ ਵਿੱਚ ਮੌਜੂਦ ਹੁੰਦਾ। ਬਾਈ ਪਵਨ ਬਿਮਾਰ ਹੋ ਗਿਆ, ਦੋਨਾਂ ਲੱਤਾਂ ਤੋਂ ਡਿਸੇਬਲ ਸੀ, ਘਰ ਦੇ ਹਾਲਾਤ ਬਹੁਤੇ ਚੰਗੇ ਨਹੀਂ ਸਨ। ਜੇਕਰ ਉਹਦਾ ਟਾਈਮ ਤੇ ਕੋਈ ਸਰਕਾਰ ਵੱਲੋਂ ਸਹੂਲਤ ਉਹਨੂੰ ਮਿਲੀ ਹੁੰਦੀ, ਉਹਦਾ ਮੈਡੀਕਲ ਫ੍ਰੀ ਹੁੰਦਾ, ਉਹਦਾ ਟਰੀਟਮੈਂਟ ਫ੍ਰੀ ਹੁੰਦਾ, ਉਹਦਾ ਕੋਈ ਕਾਰਡ ਬਣਿਆ ਹੁੰਦਾ, ਉਹ ਸਮੇਂ ਸਿਰ ਆਪਦੀ ਬਿਮਾਰੀ ਦਾ ਟਰੀਟਮੈਂਟ ਕਰਵਾਉਂਦਾ, ਜਿੱਥੋਂ ਜਾ ਕੇ ਉਹ ਦਵਾਈ ਲੈਂਦਾ ਤਾਂ ਉਹਦਾ ਇਲਾਜ ਫ੍ਰੀ ਹੋ ਜਾਂਦਾ। ਆਪਾਂ ਕਹਿ ਦਿੰਦੇ ਆ ਸਰਕਾਰ 5 ਲੱਖ ਵਾਲੇ ਕਾਰਡ ਬਣਾ ਕੇ ਦਿੱਤੇ ਆ ਤੇ ਇਹ ਤੇ ਟਰੀਟਮੈਂਟ ਫ੍ਰੀ ਹੁੰਦਾ। ਉਹਦੀ ਉਦਾਹਰਨ ਤੁਹਾਨੂੰ ਅੱਜ ਅਸੀਂ ਪੇਸ਼ ਕਰ ਰਹੇ ਹਾਂ ਕਿ ਸਾਡਾ ਪਵਨ ਕੁਮਾਰ ਜੋ ਦੋ ਲੱਤਾਂ ਤੋਂ ਡਿਸੇਬਲ ਸੀ, ਕੁਝ ਦਿਨ ਪਹਿਲਾਂ ਬਿਮਾਰ ਹੋਇਆ, ਉਹਨੂੰ ਮੈਡੀਕਲ ਦਾਖਲ ਅਸੀਂ ਫਰੀਦਕੋਟ ਦਾਖਲ ਕਰਵਾ ਦਿੱਤਾ ਗਿਆ। ਪਰਿਵਾਰ ਕੋਲ ਇੰਨੀ ਸ਼ਮਤਾ ਨਹੀਂ ਸੀ ਕਿ ਉਹਦਾ ਪੂਰਾ ਟਰੀਟਮੈਂਟ ਕਰਵਾ ਸਕਦੇ। ਪਰਿਵਾਰ ਨੂੰ ਆਸ ਸੀ ਕਿ ਉਹਦਾ 5 ਲੱਖ ਵਾਲਾ ਕਾਰਡ ਬਣਿਆ, ਉੱਤੇ ਉਹਦਾ ਟਰੀਟਮੈਂਟ ਹੋ ਜਾਊਗਾ। ਜਦ ਕਿ ਹਸਪੀਟਲ ਨੇ ਜਵਾਬ ਦਿੱਤਾ ਕਿ ਅਸੀਂ ਪਵਨ ਕੁਮਾਰ ਜੀ ਦਾ ਇਸ ਕਾਰਡ ਤੇ ਇਲਾਜ ਨਹੀਂ ਕਰ ਸਕਦੇ, ਇਹਦਾ ਇਲਾਜ ਫ੍ਰੀ ਨਹੀਂ ਹੋਊਗਾ ਇੱਥੇ। ਪਰਿਵਾਰ ਨੇ ਆਪਦੀ ਹੈਸੀਅਤ ਮੁਤਾਬਕ ਜਿੰਨਾ ਕੁ ਹੋ ਸਕਿਆ ਇਲਾਜ ਕਰਵਾਇਆ, ਪਰ ਸਰਕਾਰ ਨੂੰ ਸ਼ਰਮ ਚਾਹੀਦੀ ਹੈ ਕਿ ਇੱਕ ਡਿਸੇਬਲ ਵਰਗ, ਅਪਾਹਜ ਵਰਗ, ਦੋਵਾਂ ਲੱਤਾਂ ਤੋਂ ਡਿਸੇਬਲ ਵਰਗ ਇਨਸਾਨ ਜ਼ਿੰਦਗੀ ਨਾਲ ਜੂਝਦਾ ਜੂਝਦਾ ਹੋਇਆ ਇਲਾਜ ਦੀ ਅਣਦੇਖੀ ਕਾਰਨ ਆਪਦੀ ਜ਼ਿੰਦਗੀ ਦੀ ਜੰਗ ਹਾਰ ਗਿਆ। ਤੇ ਅਸੀਂ ਸਰਕਾਰ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਵਿੱਚ ਪਵਨ ਕੁਮਾਰ ਜੀ ਦੇ ਪਰਿਵਾਰ ਨੂੰ ਇਨਸਾਫ ਨਾ ਮਿਲਿਆ, ਸਾਡੇ ਅਪਾਹਜ ਵਰਗ ਨੂੰ ਇਨਸਾਫ ਨਾ ਮਿਲਿਆ, ਅਪਾਹਜ ਵਰਗ ਕੀ ਡਿਮਾਂਡ ਕਰਦਾ? ਅਪਾਹਜ ਵਰਗ ਦੀ ਡਿਮਾਂਡ ਹੈ ਕਿ ਅਪਾਹਜ ਇਨਸਾਨ ਦਾ, ਉਸਦੇ ਪਰਿਵਾਰ ਦਾ ਮੈਡੀਕਲ ਫ੍ਰੀ ਹੋਵੇ, ਸਾਡਾ ਦਿਵਿਆਂਗ ਵਰਗ ਜੋ ਪੜ੍ਹਿਆ ਲਿਖਿਆ ਉਹਦੇ ਲਈ ਰੁਜ਼ਗਾਰ ਹੋਵੇ, ਉਹਦੇ ਬੱਚਿਆਂ ਦਾ ਮੈਡੀਕਲ ਐਜੂਕੇਸ਼ਨ ਫ੍ਰੀ ਹੋਵੇ। ਤੇ ਇਸ ਤੋਂ ਇਲਾਵਾ ਅਸੀਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਇੱਕ ਵਾਰੀ ਫੇਰ ਚੇਤਾਵਨੀ ਦਿੰਦੇ ਹਾਂ ਕਿ ਸਾਡੇ ਪਵਨ ਕੁਮਾਰ ਜੀ ਦੀ ਮੌਤ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਤੇ ਸਰਕਾਰ ਦੀ ਅਣਦੇਖੀ ਕਾਰਨ ਹੋਈ ਹੈ, ਆਮ ਆਦਮੀ ਪਾਰਟੀ ਦੀ ਅਣਦੇਖੀ ਕਾਰਨ। ਜੇ ਸਰਕਾਰ ਪਵਨ ਕੁਮਾਰ ਦੀ ਮੌਤ ਦੀ ਜਾਂਚ ਨਹੀਂ ਕਰਵਾਉਂਦੀ ਤਾਂ ਆਉਣ ਵਾਲੇ ਸਮੇਂ ਵਿੱਚ ਅਸੀਂ ਸੜਕਾਂ ਤੇ ਉਤਰਾਂਗੇ, ਅਸੀਂ ਸਰਕਾਰ ਦਾ ਘਿਰਾਓ ਕਰਾਂਗੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਵੀਰ ਪਵਨ ਕੁਮਾਰ ਦੀ ਮੌਤ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ, ਕਿਉਂ ਉਹਦਾ ਟਰੀਟਮੈਂਟ ਬਿਲਕੁਲ ਫ੍ਰੀ ਨਹੀਂ ਕੀਤਾ ਗਿਆ, ਕਿਉਂ ਉਹਦਾ ਇਲਾਜ ਨਹੀਂ ਕੀਤਾ ਹੋਇਆ ਸਹੀ। ਉਹ ਅਸੀਂ ਲਾਸਟ ਤੇ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਜੇ ਕੁਝ ਕੁ ਦਿਨਾਂ ਦੇ ਵਿੱਚ ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ, ਸਾਡੇ ਵੀਰ ਪਵਨ ਕੁਮਾਰ ਜੀ ਨੂੰ ਇਨਸਾਫ ਨਹੀਂ ਮਿਲਦਾ, ਤਾਂ ਅਸੀਂ ਸੜਕਾਂ ਦੇ ਉੱਤਰ ਕੇ ਸਰਕਾਰ ਦਾ ਘਿਰਾਓ ਕਰਾਂਗੇ। ਧੰਨਵਾਦ ਜੀ।
ਵਾਹਿਗੁਰੂ।